ਬੱਚਾ ਐਵਾਰਡ, ਜਿਸ ਨੂੰ ਪੰਜ ਲੱਖ ਰੁਪਏ ਦਾ ਇਨਾਮ ਦਿੱਤਾ ਜਾਂਦਾ ਜੀ, ਪਲਕਪ੍ਰੀਤ ਕੌਰ ਪੁੱਤਰੀ ਸ਼ਿੰਦਰਪਾਲ, ਅਕਾਲ ਅਕੈਡਮੀ, ਜ਼ਿਲ੍ਹਾ ਫਿਰੋਜ਼ਪੁਰ। ਬੋਲੇ ਸੋ ਨਿਹਾਲ। ਪਲਕਪ੍ਰੀਤ ਕੌਰ ਪੁੱਤਰੀ ਸ਼ਿੰਦਰਪਾਲ ਸਿੰਘ, ਜ਼ਿਲ੍ਹਾ ਫਿਰੋਜ਼ਪੁਰ, ਪੰਜ ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। ਸੋ ਤੁਹਾਡੀ ਮਿਹਨਤ ਦਾ ਗੁਰੂ ਸਾਹਿਬ ਨੇ ਮੁੱਲ ਮੋੜਿਆ ਤੇ ਪੰਜ ਲੱਖ ਰੁਪਏ ਦਾ ਵੱਡਾ ਇਨਾਮ ਜ਼ਿਲ੍ਹਾ ਫਿਰੋਜ਼ਪੁਰ। ਮੈਡਮ ਜੀ ਆ ਰਹੇ ਨੇ ਤੇ ਬੇਨਤੀ ਹੈ ਕਿ ਪੰਜ ਲੱਖ ਰੁਪਏ ਦਾ ਵੱਡਾ ਇਨਾਮ ਇਸ ਬੱਚੀ, ਇਸ ਧੀ ਨੂੰ ਦਿੱਤਾ ਜਾ ਰਿਹਾ ਹੈ। ਸਤਿ ਸ੍ਰੀ ਅਕਾਲ। ਲਓ ਜੀ, ਹੁਣ ਗੱਲ ਬਣੀ। ਪੜ੍ਹਾਉਣਾ ਆ ਜੀ ਇਹਨਾਂ ਦਾ, ਇਹ ਵਾਕਿਆ ਪੜ੍ਹਾਉਂਦੇ ਆ ਜੀ। ਇਹ ਪੜ੍ਹਾਉਣਾ ਇਹਨਾਂ ਦੀ ਅਕੈਡਮੀ, ਅਕਾਲ ਅਕੈਡਮੀ ਪੜ੍ਹਾਉਣਾ। ਪੰਜ ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। ਆਜੋ ਜੀ ਸਾਰੇ ਅੱਗੇ ਨੂੰ, ਬੇਨਤੀ ਹੈ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਐਲਈਡੀ ਆਪਾਂ ਕੁਝ ਸ਼ਖਸੀਅਤਾਂ ਦਾ ਸਨਮਾਨ ਕਰ ਦਈਏ।